ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਥੋਬਾ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਮੰਗੂ ਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਗਾਵਾਂ ਦਿਖਾਉਣੀਆਂ ਤੇ ਤਿੰਨੇ ਹੌਲੇ ਭਾਅ 'ਚ ਹੀ ਗਾਵਾਂ ਤੁਹਾਨੂੰ ਦਿਖਾਵਾਂਗੇ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਹਰਪ੍ਰੀਤ ਜੀ, ਹੋਰ ਸੁਣਾਓ, ਠੀਕ ਠਾਕ ਜੇ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਕਿਰਪਾ ਹੀ ਗੁਰੂ ਰਾਮਦਾਸ ਦੀ।
ਤੇ ਅੱਜ ਫਿਰ ਹੌਲੇ ਹੌਲੇ ਭਾਈ ਆ।
ਮੈਂ ਨਾ ਅੱਜ ਤੋਹਫੇ ਹੀ ਆ ਗਏ।
ਠੀਕ ਆ, ਚਲੋ ਨਾਮ ਦੱਸ ਦਿਓ ਇੱਕ ਵਾਰੀ
ਹਾਂਜੀ। ਨਾਂ ਵੀ ਜੀ ਮੰਗੂ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਵੀ ਬੋਲ ਦਿਓ।
ਪਚਾਸੀ ਛੇ ਉਣੱਤਰ ਤੇ ਚੌਦਾਂ ਪੰਜ ਗਿਆਰਾਂ।
ਠੀਕ ਆ, ਤੇ ਹੋਰ ਗਾਮੇ ਭਾਈ ਠੀਕ ਠਾਕ ਜੀ?
ਹਾਂਜੀ।
ਵਧੀਆ ਜੀ ਵਧੀਆ ਹਰਪ੍ਰੀਤ ਜੀ ਵਧੀਆ।
ਚਲੋ ਵਧੀਆ ਚਾਹੀਦਾ ਜੀ।
ਹੋਰ ਸੁਣਾਓ, ਤੁਸੀਂ ਸੁਣਾਓ?
ਠੀਕ ਠਾਕ। ਤੇ ਸਾਹੀਵਾਲ ਗਾਵਾਂ ਕਿੱਧਰ ਗਈਆਂ ਆਪਣੀਆਂ?
ਸਾਹੀਵਾਲ ਗਾਵਾਂ ਲਈ ਦੀਆਂ, ਉਹ ਤੁਹਾਡੇ ਆਉਣ ਤੋਂ ਪਹਿਲਾਂ ਵੇਚ ਕੇ ਜਾਂਦੀਆਂ, ਉਹਦੀ ਡਿਮਾਂਡ ਬੜੀ ਆ, ਉਹ ਫਿਰ ਗਾਹਕ ਇੱਦਾਂ ਹੀ ਲੈ ਜਾਂਦੇ ਆ।
ਅੱਛਾ ਅੱਛਾ, ਤੁਸੀਂ ਹੁਣ ਮੰਗੂ ਭਾਜੀ ਨੂੰ ਘੱਲਦੇ ਨਹੀਂ ਜੇ ਗਾਵਾਂ ਲੱਭਣ?
ਨਹੀਂ ਲਈਆਂ ਹਰਪ੍ਰੀਤ ਜੀ ਗਾਂ ਇੱਕ ਲਈ ਆ, ਦੋ ਲਈਆਂ ਗਾਵਾਂ, ਇੱਕ ਤਾਜੀ ਸੂਈ ਲਈ ਸਾਹੀਵਾਲ, ਇੱਕ ਧੁੱਕੀ ਲਈ, ਇੱਕ ਤੋਕੜ ਲਈ, ਤਿੰਨ ਗਾਵਾਂ ਲਈਆਂ ਆਪਾਂ ਸਾਹੀਵਾਲ।
ਨਹੀਂ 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 ਲਈਆਂ ਹੁਣ ਦੋ ਜੋੜਾ, ਹੁਣ ਅਗਲੀ ਵੀਡੀਓ ਸ਼ਾਇਦ ਸਾਹੀਵਾਲ ਪਾਈਏ।
ਅੱਛਾ, ਅਗਲੀ ਵੀਡੀਓ ਸਾਰੀਆਂ
ਅਗਲੀ ਵੀਡੀਓ ਸ਼ਾਹੀ ਵਾਲੀ ਪਾਵਾਂਗੇ।
ਆਹੋ, ਤੇ ਸਾਹੀਵਾਲ ਸਾਨੂੰ ਮਸ਼ਹੂਰ ਕੀਤਾ ਤੇ ਸਾਹੀਵਾਲ ਫਿਰ ਆਪਣੇ ਕਿੱਲੇ ਰੱਖਣੀ ਚਾਹੀਦੀ ਕਿ ਨਹੀਂ?
ਸਾਹੀਵਾਲ ਕਰ ਦੇਣੀਆਂ। ਅੱਛਾ,
ਹਾਂ, ਅੱਜ ਚਲੋ ਅਗਲੀ ਵਾਰ ਪਾਵਾਂਗੇ।
ਠੀਕ ਠੀਕ ਹੈ, ਅੱਜ ਤੇ ਕੋਈ ਵੀ ਨਹੀਂ ਆ ਤੇ। ਠੀਕ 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 ਹੈ,
ਅਗਲੀ ਵਾਰੀ ਪਾ ਦਾਂਗੇ ਹਰਪ੍ਰੀਤ ਜੀ।
ਆ ਵੀ ਵੀਰਾਂ ਦੀ ਬੜੀ ਡਿਮਾਂਡ ਸੀ ਵੀ ਸੱਤ ਅੱਠ ਅੱਠ ਕਿੱਲੋ ਵਾਲੀਆਂ ਚਾਹੀਦੀਆਂ ਹੌਲੇ ਭਾਅ, ਉਹ ਫਿਰ ਮੈਂ ਚੱਲ ਯਾਰ ਕਾਹੇ ਪਾਉਂਦੇ ਆ।
ਹੌਲੇ ਭਾ। ਠੀਕ ਹੈ, ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਹੀ ਆ ਜਿਹੜੀ ਜਰਸੀ ਕ੍ਰੋਸ ਆ,
ਹਰਪ੍ਰੀਤ ਜੀ ਜਰਸੀ ਕ੍ਰੋਸ ਹੋਸ਼ੀ ਦੇ ਆ ਕੋ ਠੰਡੀ ਬਰਫ। ਹਾਂ।
ਤੇ ਮਿਲਕਵੇ ਨੇ ਵੀ ਚੰਗੀ ਲੱਗੀ ਨੇ, ਸੱਜਰ ਨੇ ਵੀ ਦੁੱਧ ਚੰਗਾ ਕੱਢਿਆ ਹੋਣਾ ਵਾ।
ਮੈਂ ਨਾ ਭਾਜੀ ਕਾਹਨੂੰ ਗੱਲਾਂ ਵੱਛੀ ਅੱਠ ਕਿਲੋ ਹਰਪ੍ਰੀਤ ਜੀ ਦੁੱਧ ਜੀ
ਤੇ ਹੁਣ ਕਿੰਨਾ ਦੁੱਧ ਇਹਦੇ ਕੋਲ? ਖੋਲੋ ਫਿਰ ਤੋਰੀਏ ਇਹਨੂੰ। ਅੱਠ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ, ਉਹ ਬਾਕੀ ਤੁਸੀਂ ਆਪਣੀ ਚਵਾਈ ਕਰਕੇ ਲੈ ਜਾਣੀ ਹੈ। ਬਾਕੀ ਵਿੱਚ ਵਿੱਚ ਡੱਬ ਜਿਹੜੇ ਦੂਜੇ ਐਰਸ਼ਰ ਵਾਲੇ ਵੀ ਹੈਗੇ, ਸੋਹਣੀ ਲੱਗਦੀ ਉਸ ਤਰ੍ਹਾਂ। ਚਲੋ ਕਿੱਲੇ ਤੇ ਵੱਜੀ ਵੀ, ਜ਼ਿਆਦਾ ਰੰਗ ਚਿੱਟਾ ਹੀ ਆ ਜਿਹੜਾ।
ਉੱਥੇ
ਤੇ ਮੁੱਲ ਵੀਰ ਜੀ ਫਿਰ ਇਹਦਾ?
ਦੇ ਦੇਣੀ ਹਰਪ੍ਰੀਤ ਜੀ ਵੱਛੀ ਮੁੱਲ ਪੰਦਰਾਂ, ਇੱਕ ਹਜ਼ਾਰ ਮਾਨ ਚੌਦਾਂ ਦੀ ਦੇ ਦਾਂਗੇ, ਪਰ ਵੱਛੀ ਦਿੰਦਾ ਨਹੀਂ ਜੇ ਕੋਈ ਏਦਾਂ ਦੀ
ਅੱਛਾ, ਚੌਦਾਂ ਹਜ਼ਾਰ ਦੀ।
ਦੇਖੋ
ਠੀਕ ਆ।
ਵੱਛੀ ਦਾ।
ਅੱਛੀ ਹਰਪ੍ਰੀਤ ਜੀ, ਅੱਛੀ ਦੇਖੋ।
ਵੱਛੀ ਵੇਖੋ ਹਰਪ੍ਰੀਤ ਜੀ,
ਬਾਕੀ ਇਹ ਆ ਵੀ ਜੇ ਇਹੋ ਜਿਹੀ ਗਾਂ ਕਿਤੇ ਤਿਆਰ ਹੁੰਦੀ ਆ ਤੇ ਚੰਗੀ ਰਕਮ ਦੀ ਤਿਆਰ ਹੋਣੀ ਹੈ।
ਇਹ ਬਸ ਮੰਗੂ ਸੋਬੇ ਵਾਲੇ ਕੋ ਮਿਲਣੀ, ਹੋਰ ਨਹੀਂ ਕਿਤੇ ਮਿਲਣੀ ਹੈ।
ਠੀਕ ਆ ਠੀਕ ਆ।
ਹਾਂਜੀ।
ਤੇ ਇਹ ਕਾਫੀ ਜਿਹੜੀ ਆ ਵੀ ਕਾਫੀ ਖੂਬਸੂਰਤ ਆ।
ਇਹ ਭਾਜੀ ਇੱਕ ਥਾਂ ਦੀ ਤਿਲ ਜੇ, ਮਗਰਲੇ ਥਾਂ ਦੀ।
ਅੱਛਾ, ਇੱਕ ਥਣ ਨਹੀਂ ਚੱਲਦਾ ਇਹਦਾ।
ਹਾਂਜੀ, ਅੱਠ ਕਿਲੋ ਦੁੱਧ ਜੇ ਵੈੜੀ ਕੋ।
ਠੀਕ ਆ, ਤੋਰ।
ਖੂਬਸੂਰਤੀ ਵੇਲੋ, ਬਰੀਡ ਜਾਤ ਬੜੀ ਜੇ।
ਮਰੇ ਲੱਗਿਆ
ਅੱਜ ਲੈ ਆਓ। ਬਾਕੀ ਰੰਗ ਰੂਪ ਦੀ ਇਹ ਵੀ ਚਲੋ ਕਾਫੀ ਚੰਗੀ ਆ, ਥਣ ਇਹਦਾ ਇੱਕ ਨਹੀਂ ਚੱਲਦਾ ਤੇ ਬਾਕੀ ਜਿਹੜੇ ਤਿੰਨੇ ਥਣ ਇੱਕੋ ਜਿਹੇ ਸਾਈਜ਼ ਦੇ ਆ। ਅੱਠ ਕਿਲੋ ਇਹਦੇ ਕੋਲ ਵੀ ਹੈਗਾ ਪੱਕਾ ਦੁੱਧ।
ਹਾਂਜੀ ਹਾਂਜੀ ਵੀਰ ਜੀ, ਇੱਥੇ ਇੱਕ ਕੋਈ ਆਪਣੀ ਬੇਨਤੀ ਹੱਥ ਜੋੜ ਕੇ ਇੱਥੇ ਆਓ, ਦੋ ਟਾਈਮ ਚੁਆਈ ਕਰੋ।
ਹਾਂਜੀ,
ਜਿਹੜਾ ਦੂਰੋਂ ਵੀਰ ਭਰਾ ਵਾ ਆਪਣੀ ਵੀਡੀਓ ਕਾਲ ਤੇ ਚੋਲੇ। ਇੱਥੋਂ ਮਾਲ ਲੱਦਿਆ ਗਿਆ, ਗਾਰੰਟੀ ਕੋਈ ਨਹੀਂ, ਕੋਈ ਪਿਛਲੇ ਘਰਾਂ ਦਾ ਮਾਲ ਆਇਆ, ਪਿਛਲੇ ਘਰਾਂ 'ਚ ਮਾਲ ਜਾਣਾ ਜੀ।
ਠੀਕ ਹੈ। ਤੇ ਮੁੱਲ ਇਹਦਾ ਫਿਰ?
ਮੁੱਲ ਇਹਦਾ ਹਰਪ੍ਰੀਤ ਜੀ ਅੱਜ ਦੇਣੀਆਂ ਹੀ ਆ ਵਹਿੜਾਂ, ਮੁੱਲ ਮਾਲ ਅੱਜ ਕਰਨੇ ਨਹੀਂ ਵੀਰ ਭਰਾਵਾਂ ਕੋ।
ਅੱਛਾ ਅੱਛਾ,
ਤੇਰਾਂ ਹਜ਼ਾਰ ਰੁਪਇਆ ਮੁੱਲ ਹੈ, ਦੋ ਹਜ਼ਾਰ ਛੋੜ ਹੈ, ਗਿਆਰਾਂ ਦੀ ਦੇ ਦਾਂਗੇ।
ਗਿਆਰਾਂ ਹਜ਼ਾਰ ਦੀ ਦੇ ਦੇਣੀ।
ਹਾਂਜੀ,
ਠੀਕ ਆ। ਤੇ ਇੱਕ ਆਹ ਜਿਹੜੀ ਗਾਂ ਜੇ?
ਇਹਦੇ ਕੋਲ ਭਾਈ ਸੋ ਦੁੱਧ ਹੈਗਾ ਸੱਤ ਕਿਲੋ।
ਅੱਛਾ,
ਠੰਡੀ ਧੀਰੀ ਆ ਵੇਲੋ ਬੜੀ ਜੇ,
ਠੀਕ ਆ। ਠੰਡੀ ਧੀਰੀ ਆ ਕੇ ਪੂਰੀ।
ਸਾਰੀਆਂ ਸੀਸ ਲੱਗ ਬਿਨਾ
ਪੂਰੀ ਠੰਡੀ ਧੀਰੀ ਜੇ।
ਠੀਕ ਹੈ, ਠੀਕ ਆ।
ਮੰਗੇ ਤੋਂ।
ਬਾਕੀ ਇਹ ਇਹ ਪਿੱਛੋਂ ਉਤਰਾ ਸਾਂਭੀ ਵੀ ਘੱਟ ਹੈ ਨਾ, ਜੇ ਕੋਈ ਸਾਂਭੂਗਾ ਤੇ ਵੱਧ ਵੀ ਸਕਦੀ ਦੁੱਧੋਂ।
ਮੈਂ ਨਾ ਹਰਪ੍ਰੀਤ ਜੀ ਵਸ਼ੀ ਕਮਾਲਾਂ ਹੀ ਲਾ ਦੂਗੀ ਜੇ ਕੋਈ ਸਾਂਭ ਵਾਲਾ ਵੀਰ ਲੈ ਜੂਗਾ ਤੇ।
ਸੱਤ ਕਿਲੋ ਦੁੱਧ ਜਿਹੜਾ ਕਹਿੰਦੇ ਕਿ ਹੈਗਾ ਇਹਦੇ ਕੋਲ।
ਇੱਕ ਮਹੀਨੇ ਦੀ ਗੱਭਣ ਜੀ।
ਚਲੋ ਉਹ ਕਿਹੜੀ ਚੱਕ ਪਾਸ ਆ।
ਆਪਾਂ ਦੱਸ ਦਿੱਤੀ ਹਰਪ੍ਰੀਤ ਜੀ, ਕੋ ਵੀਰ ਭਰਾ ਉਸ ਹਿਸਾਬ ਨਾਲ ਫੀਡ ਪਾ ਲੂਗਾ।
ਹਾਂਜੀ ਹਾਂਜੀ,
ਥਣ ਚੱਡਾ ਬੜਾ ਜੀ।
ਲੈ ਜਾਓ ਜੀ। ਤੇ ਇਹਦਾ ਫਿਰ ਮੁੱਲ?
ਹਰਪ੍ਰੀਤ ਜੀ ਮੁੱਲ ਚੌਦਾਂ, ਬਾਰਾਂ ਦੀ ਦੇ ਦਾਂਗੇ।
ਬਾਰਾਂ ਹਜ਼ਾਰ ਦੀ ਇਹ ਵੀ ਦੇ ਦੇਣੀ।
ਇੱਕੋ ਹੀ ਮੇਰੇ ਵੀਰਾਂ ਨੂੰ ਰਿਕਵੈਸਟ ਹੈ, ਆਪਣੇ ਮਾਰਜਨ ਬੜੇ ਥੋੜੇ ਜਿਹੇ ਛੋੜ ਛਾੜ ਵਾਲੇ ਜੀ, ਜ਼ਿਆਦਾ ਕੋ
ਅੱਛਾ,
ਹੋਰ ਯਾਰ ਛੱਡ ਦਾਂਗੇ, ਯਾਰ ਛੱਡ ਦਾਂਗੇ,
ਮਾਰ ਦੇ ਹਜ਼ਾਰ ਛੱਡ ਦਾਂਗੇ।
ਗਿਆਰਾਂ ਦੀ ਹੋ ਗਈ ਇਹ ਵੀ ਕੀ।
ਯਾਰਾਂ ਦੀ ਜਾਵੇ, ਪਹਿਲੇ
ਹਾਂਜੀ,
ਅੱਛਾ, ਠੀਕ ਆ।
ਫੋਨ ਤੇ ਜਾਵੇ। ਤੁਹਾਨੂੰ ਪਤਾ ਸਾਡੇ ਰੇਟ ਜੈਨੂਅਲ ਹੁੰਦੇ ਆ, ਜਾਣ ਪਹਿਲੇ ਫੋਨ ਤੇ
ਹਾਂਜੀ ਹਾਂਜੀ, ਠੀਕ ਆ। ਆਹੋ ਵੀ ਨਵੀਆਂ ਲਿਆ ਕੇ ਬੰਨੋਗੇ ਫਿਰ।
ਨਵੀਆਂ ਲੈ ਫਿਰ ਬੰਨਾਂਗੇ।
ਜਿੱਥੋਂ ਮਰਜ਼ੀ ਕੋਈ ਵੀਰ ਭਰਾ ਫੋਨ ਕਰਦੇ, ਆਪਣੇ ਕੋਲ ਗੱਡੀਆਂ ਦੇ ਪ੍ਰਬੰਧ ਹੈਗੇ ਆ।
ਠੀਕ ਆ। ਤੇ ਬਾਕੀ ਚਲੋ ਜੋ ਵੀ ਆ, ਆਪਣੀ ਇੱਥੋਂ ਹੀ ਆਪਣੀ ਤਸੱਲੀ ਕਰਕੇ ਵੇਖ ਚਾਖ ਕੇ ਆਪਣੀ ਸਮਝਣਾ ਤੇ ਆਪਣੀ ਮਰਜ਼ੀ ਨਾਲ ਪਸ਼ੂ ਖੜੋ ਜੀ।
ਹਾਂਜੀ ਭਾਈ।